ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਇਹ ਰਿਸ਼ਤਾ ਜੀ ਜੱਟ ਸਿੱਖ ਪਰਿਵਾਰ ਦੇ ਲੜਕੇ ਦਾ ਰਿਸ਼ਤਾ ਜੀ। ਤਾਂ ਸਾਰੀ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੂੰਗਾ। ਜਿਹਦੀ ਵੀ ਰਿਸ਼ਤੇ ਨਾਲ ਮੈਚਿੰਗ ਹੋਈ, ਉਹ ਜ਼ਰੂਰ ਸੰਪਰਕ ਕਰਿਓ ਜੀ। ਤਾਂ ਦੋਸਤੋ, ਵੀਡੀਓ ਨੂੰ ਦੇਖਣ ਸਾਰ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਣਾ, ਕਿਉਂਕਿ ਨਵੀਂ ਨਵੀਂ ਅਪਡੇਟ ਫੇਰ ਹੀ ਤੁਹਾਨੂੰ ਮਿਲਣੀ ਹੈ ਰਿਸ਼ਤੇ ਸੰਬੰਧੀ, ਜੇਕਰ ਤੁਸੀਂ ਸਾਡਾ ਚੈਨਲ ਫੋਲੋ ਕੀਤਾ ਹੋਊਗਾ। ਤਾਂ ਇੱਕ ਮੇਰੀ ਬੇਨਤੀ ਰਹੂਗੀ ਕਿ ਜਿਹੜੀ ਮੈਂ ਵੀਡੀਓ ਦੇ ਵਿੱਚ ਹਰੇਕ ਵਿੱਚ ਕਰਦਾ ਕਿ ਭਾਵੇਂ ਕੁੜੀ ਦਾ ਰਿਸ਼ਤਾ ਹੋਵੇ, ਭਾਵੇਂ ਮੁੰਡੇ ਦਾ, ਅਸੀਂ ਜੋ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੋ ਸਾਨੂੰ ਪਰਿਵਾਰ ਵਾਲੇ ਜਾਣਕਾਰੀ ਦਿੰਦੇ ਆ, ਅਸੀਂ ਸਿਰਫ ਉਹੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਨਿੱਜੀ ਰੂਪ ਦੇ ਵਿੱਚ ਸਾਨੂੰ ਕਿਸੇ ਪਰਿਵਾਰ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ। ਸੋ ਇਸ ਕਰਕੇ ਤੁਸੀਂ ਆਪਦੀ ਫੁੱਲ ਇਨਕੁਆਇਰੀ ਕਰਕੇ ਹੀ ਰਿਸ਼ਤਾ ਕਰੋ, ਬਾਅਦ ਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਤਾਂ ਦੋਸਤੋ, ਇਹ ਹੈਗਾ ਜੀ ਜੱਟ ਸਿੱਖ ਪਰਿਵਾਰ ਦੇ ਲੜਕੇ ਦਾ ਰਿਸ਼ਤਾ ਜੀ, ਫਾਜ਼ਿਲਕਾ ਏਰੀਆ ਤੋਂ ਰਿਸ਼ਤਾ। 1994 ਦਾ ਬੋਰਨ ਹੈ ਲੜਕਾ, ਗੋਤ ਹੈਗਾ ਭੁੱਲਰ, ਹਾਈਟ ਹੈਗੀ 6 ਫੁੱਟ ਜੀ, ਕੁਆਲੀਫਿਕੇਸ਼ਨ ਲੜਕੇ ਦੀ ਬੀਏ ਕੀਤੀ ਹੋਈ ਆ। ਮੁੰਡੇ ਦਾ ਆਪਣਾ ਬਿਜ਼ਨਸ ਆ ਜੀ ਵਧੀਆ, ਤੇ ਇੱਕ ਪਲਾਟ ਵੀ ਹੈਗਾ ਕੋਲ, ਤੇ ਭਰਾ ਜਿਹੜਾ ਪੰਜਾਬ ਪੁਲਿਸ ਦੇ ਵਿੱਚ ਜੋਬ ਵੀ ਕਰਦਾ। ਦੋ ਭਰਾਵਾਂ ਕੋਲ ਯਾਨੀ ਕਿ 12 ਏਕੜ ਜ਼ਮੀਨ ਆ, 6-6 ਕਿੱਲੇ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਸਿੰਪਲ ਪਰਿਵਾਰ ਦੀ, ਘਰੇਲੂ, ਕੋਈ ਡਿਮਾਂਡ ਨਹੀਂ। ਤੇ ਜ਼ਿਆਦਾ ਜਾਣਕਾਰੀ ਵਾਸਤੇ ਅਸੀਂ ਪਰਿਵਾਰ ਦਾ ਜਿਹੜਾ ਨੰਬਰ ਉੱਪਰ ਦੇ ਦਿੱਤਾ, ਤੁਸੀਂ ਇਹਨਾਂ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਵਧੀਆ ਪਰਿਵਾਰ ਦਾ ਸੋਹਣਾ ਸੁਨੱਖਾ ਲੜਕਾ ਜੀ, ਤੇ ਵਧੀਆ ਪਰਿਵਾਰ ਦੀ ਹੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਆ। ਤਾਂ ਜਿਹਦੀ ਵੀ ਰਿਸ਼ਤੇ ਨਾਲ ਮੈਚਿੰਗ ਹੋਈ, ਉੱਪਰ ਪਰਿਵਾਰ ਦਾ ਨੰਬਰ ਦਿੱਤਾ, ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।